ਕਹਿੰਦੇ ਨੇ ਕਿ ਜਦੋਂ ਕਿਸਮਤ ਕਿਸੇ ਤੇ ਮਿਹਰਬਾਨ ਹੋ ਜਾਵੇ ਤਾਂ ਉਸ ਨੂੰ ਮਾਲਾ ਮਾਲ ਕਰ ਦਿੰਦੀ ਹੈ। ਅਜਿਹਾ ਹੀ ਹੋਇਆ ਹੈ ਪੰਜ- ਪੰਜਾਬ ਦੇ jalalabad ਦੇ ਇੱਕ ਸ਼ਖਸ ਦੇ ਨਾਲ, ਜੋ ਕਿ ਮੇਨ ਬਾਜ਼ਾਰ ਦੇ ਵਿੱਚ ਰੈਡੀਮੇਡ ਦੀ ਦੁਕਾਨ ਚਲਾਉਂਦਾ ਹੈ। ਉਸ ਦੇ ਉੱਪਰ ਕਿਸਮਤ ਇੱਕ ਨਹੀਂ ਦੋ ਵਾਰ ਮਿਹਰਬਾਨ ਹੋਈ ਹੈ ਤੇ ਇੱਕ ਹੀ ਹਫ਼ਤੇ ਦੇ ਵਿੱਚ ਉਸ ਨੂੰ ਕਿਸਮਤ ਨੇ ਦੋ ਵਾਰ ਮਾਲਾ ਮਾਲ ਕਰ ਦਿੱਤਾ। ਜੀ ਹਾਂ, ਤਸਵੀਰਾਂ ਵਿੱਚ ਖੁਸ਼ ਹੋਇਆ ਇਹ ਵਿਅਕਤੀ, ਜਿਸ ਦੀ ਕਿ ਦੋ ਵਾਰ lottery ਨਿਕਲੀ ਹੈ ਤੇ ਉਹ ਵੀ ਇੱਕ ਹਫ਼ਤੇ ਦੇ ਵਿੱਚ।
ਨਾਮ ਭਾਈ ਗੁਰਸ਼ਰਨ, ਨਾਮ ਨੱਬੇ ਹਜ਼ਾਰ ਦਾ ਅੱਜ ਨਿਕਲਿਆ, ਪੰਤਾਲੀ ਹਜ਼ਾਰ ਦਾ ਪਰਸੋਂ ਨਿਕਲਿਆ ਜੀ।
ਕੀ ਕੰਮ ਕਰਦੇ ਹੋ?
ਰੈਡੀਮੇਡ ਦੀ ਸ਼ੋਪ ਹੈ ਭਾਈ ਆਪਣੀ ਦਾ ਰੋਇਲ ਫੈਸ਼ਨ ਤੇ jalalabad, ਆਪਣੇ ਆ ਲਵ ਕੁਸ਼ ਵਾਲੀ ਗਲੀ 'ਚ।
ਠੀਕ ਹੈ।
ਹਾਂਜੀ।
ਤੇ ਕਿੰਨੇ ਚਿਰ ਤੋਂ ਉਹ ਪਾ ਰਹੇ ਹੋ?
ਕਾਫੀ ਟਾਈਮ ਹੋ ਗਿਆ ਭਾਈ, ਪਹਿਲਾਂ ਹੋਰ ਪਾਸੇ ਪਾਉਂਦੇ ਸੀ, ਦੋ ਹਫ਼ਤਾ ਡੇਢ ਹੋਇਆ ਇਹਨਾਂ ਕੋਲੋਂ ਸ਼ੁਰੂ ਕੀਤਾ ਵਾ। ਪਹਿਲਾਂ ਛੇ ਛੇ ਹਜ਼ਾਰ ਦੇ ਤਿੰਨ ਨਾਮ ਨਿਕਲੇ ਨੇ, ਫਿਰ ਪੰਤਾਲੀ ਹਜ਼ਾਰ ਦਾ ਅਤੇ ਅੱਜ ਨੱਬੇ ਹਜ਼ਾਰ ਦਾ ਨਿਕਲਿਆ ਜੀ। ਬਸ ਭਾਈ ਸੇਵਾ 'ਚ ਗੁਪਤ ਸੇਵਾ ਕਰਾਂਗੇ ਅਤੇ ਬਾਕੀ ਆਪਣੇ ਪਰਿਵਾਰ ਨੂੰ ਦੇ ਦਾਂਗੇ। ਹਾਂਜੀ।
ਖੁਸ਼ੀ ਹੁੰਦੀ?
ਹਾਂਜੀ ਹਾਂਜੀ, ਖੁਸ਼ੀ ਪੂਰੀ ਜੀ।
ਕਿੰਨੇ?
ਉਧਰ ਜਿਸ ਦੁਕਾਨ ਤੋਂ ਇਸ ਸ਼ਖਸ ਨੇ lottery ਖਰੀਦੀ ਸੀ, ਉਸ ਦੁਕਾਨਦਾਰ ਦਾ ਕਹਿਣਾ ਹੈ ਕਿ ਉਸਨੇ ਡੇਢ ਸੌ ਰੁਪਏ ਵਾਲੀ ਕਾਪੀ ਖਰੀਦੀ ਸੀ, ਜਿਸ ਦੇ ਵਿੱਚ ਉਸ ਦਾ ਪਹਿਲਾ ਇਨਾਮ ਪੰਤਾਲੀ ਹਜ਼ਾਰ ਦਾ ਤੇ ਇੱਕ ਦਿਨ ਛੱਡ ਕੇ ਉਸ ਦਾ ਨੱਬੇ ਹਜ਼ਾਰ ਦਾ ਇਨਾਮ ਨਿਕਲਿਆ।
ਆਪਣੇ ਕੋਲ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ ਜੀ, ਜਿਸ ਦਾ ਨੰਬਰ ਸੀਗਾ ਜ਼ੀਰੋ ਛਿਆਲੀ ਛੱਤੀ,
ਹੂੰ।
ਸਿਰਫ ਇੱਕ ਸੌ ਵੀਹ ਰੁਪਏ ਦੇ ਵਿੱਚ ਲੱਗਿਆ ਜੀ।
ਜ਼ੀਰੋ ਛਿਆਲੀ ਛੱਤੀ ਕਰਨਲ lottery.
ਜੀ, ਇਹ ਪਿੱਛੋਂ ਹੀ ਲਿਖ ਕੇ ਆਂਦਾ, ਆਪਾਂ ਆਪ ਨਹੀਂ ਲਿਖਦੇਗੇ। ਆਹ ਦੇਖੋ ਸਾਰੇ ਰਿਜ਼ਲਟ।
ਹਾਂਜੀ।
ਇਹ ਨਵੇਂ ਸਾਲ ਦੇ ਵਿੱਚ ਆਪਣਾ ਘੱਟ ਤੋਂ ਘੱਟ ਪੰਦਰਵਾਂ ਪ੍ਰਾਈਜ਼ ਹੈ ਜੀ, ਜੋ jalalabad ਦੇ ਵਿੱਚ ਇਤਿਹਾਸ ਹੈ। ਪਹਿਲਾਂ ਕਦੇ ਇੰਨੇ ਪ੍ਰਾਈਜ਼ jalalabad ਦੇ ਵਿੱਚ ਨਹੀਂ ਲੱਗੇ।
ਡੇਢ ਮਹੀਨੇ ਚ ਕੁਛ।
ਹਾਂਜੀ, ਪਿਛਲੇ ਡੇਢ ਮਹੀਨੇ ਦੇ ਵਿੱਚ ਕਮ ਸੇ ਕਮ ਪੰਦਰਾਂ ਪ੍ਰਾਈਜ਼ ਲੱਗ ਗਏ ਆ ਜੀ ਆਪਣੇ ਕੋਲੋਂ। ਤੇ ਜਿਵੇਂ ਅੱਜ ਭਾਜੀ ਨੂੰ ਦੂਸਰਾ ਪ੍ਰਾਈਜ਼ ਲੱਗਿਆ, ਉਵੇਂ ਆਪਾਂ ਪਿੱਛੇ ਵੀ ਵੀਡੀਓ ਪਾਈ ਸੀ ਕਿ ਇੱਕੋ ਬੰਦੇ ਨੂੰ ਦੋ ਪ੍ਰਾਈਜ਼ ਲੱਗੇ ਸੀਗੇ।
ਦੱਸਦੀ ਕਿ ਇਸ ਸ਼ਖਸ ਨੇ nagaland ਸਟੇਟ ਵੱਲੋਂ ਚਲਾਈ ਜਾਂਦੀ ਸਰਕਾਰੀ lottery ਦੀ ਡੇਢ ਸੌ ਰੁਪਏ ਦੀ ਕਾਪੀ ਖਰੀਦੀ ਸੀ, ਜਿਸ ਨੇ ਇਸ ਨੂੰ ਮਾਲਾ ਮਾਲ ਕਰ ਦਿੱਤਾ। jagbani ਟੀਵੀ ਦੇ ਲਈ jalalabad ਤੋਂ ਆਦਰਸ਼ ਜੋਸਨ ਦੀ ਰਿਪੋਰਟ।